weight ਵਾਲਾ ਰੇਡਰ, ਜਿਹੜਾ ਬੰਦਾ weight ਵਾਲਾ ਰੇਡਰ ਆਊਗਾ ਨਾ ਤਾਂ ਓਪਨ ਚ ਸਾਰੀ ਦਿਹਾੜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ Vishalkairon। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਲਾਖਣੇ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਵਲਟੋਹੇ ਲਾਗੇ ਆਏ। ਚੱਲ ਆਇਆ।
ਬੋਲੀ ਤਾਂ ਆਪਣੇ ਇੱਥੇ ਅੰਮ੍ਰਿਤਸਰੋਂ ਪਰੇ ਚੱਲ ਜਾ ਤਾਂ ਬਦਲ ਜਾਂਦੀ ਹੈ।
ਜਲਾਲਾਬਾਦ।
ਦੁਆਬੇ ਵੀ ਬਦਲੀ ਜਾਂਦੀ।
ਦੁਆਬੇ ਦੀ ਬੋਲੀ, ਮਾਲਵੇ ਦੀ ਬੋਲੀ ਬਦਲ ਜਾਂਦੀ ਆ। ਓਏ ਆਪਣੀ ਮਾਝੇ ਦੀ ਬਦਲ ਜਾਂਦੀ ਆ।
ਆਪਣੇ ਸਿਰਫ ਗਾਲਾਂ, ਆਪਣੇ ਤਾਂ ਗਾਲਾਂ ਹੀ ਆ ਤਗੜੀਆਂ ਕੱਢੀ ਜਾਂਦੇ।
ਉਹਨਾਂ ਦੇ ਸ਼ਬਦ ਕਈ ਆਪਣੇ ਨਾਲ ਨਹੀਂ ਰਲਦੇ।
ਨਹੀਂ ਰਲਦੇ, ਸਹੀ ਗੱਲ ਆ।
ਉਹਨਾਂ ਦੇ ਕਈ ਸ਼ਬਦ ਜਿਹੜੇ ਆਪਣੇ ਨਾਲ ਨਹੀਂ
ਸਰਬਜੀਤ ਪ੍ਰਾਚਾ ਹੈ, ਕਮੈਂਟਰੀ ਕਰਦਾ, ਵੇਖ ਕਿਹੜੇ ਹਿਸਾਬ ਨਾਲ।
ਹਾਂ, ਉਹਦੇ ਕਈ ਸ਼ਬਦ ਨਹੀਂ ਰਲਦੇ।
ਆਪਾਂ ਨੂੰ ਉਹ ਗਲਤੀ ਲੱਗਦਾ ਵਾ, ਆਪਾਂ ਨੂੰ ਐ ਲੱਗਦਾ ਜਿਵੇਂ ਉਹ
ਨਹੀਂ ਸ਼ਬਦ ਰਲਦੇ ਕਈ ਉਹਨਾਂ ਦੇ ਆਪਣੇ
ਉਹਦੇ ਰਲਦੇ, ਉਹ ਸਾਰਾ ਹੋਰ ਸਟਾਈਲ ਹੈ।
ਮਿਲਖਾ ਮਾਲੂ ਵਾਲੀ ਆਪਣੇ ਏਰੀਏ ਦਾ ਹੀ ਆ।
ਹਾਂ, ਉਹਦਾ ਹੈਗਾ ਚੈਨਲ ਵਾ, ਕੀ ਨਾਂ ਚੈਨਲ ਦਾ?
ਉਹ ਭਰਾਵਾ ਬੜਾ ਚੱਲਿਆ ਈ ਉਹ। ਮੈਂ ਨਾ ਉਹਦੇ ਗੁਰੂਆ ਫੋਲੋਵਰ ਹੀ ਬੜੇ ਵਧੇ ਆ ਉਹਦੇ।
ਕੀ ਨਾਂ ਚੈਨਲ ਦਾ ਯਾਰ ਆਪਣੀ ਐਪ ਤੇ ਨਾਂ ਪੈਂਦਾ ਫਿਰ ਇਦਾਂ।
ਫਿਰੋਜ਼ਪੁਰ ਵੱਲ ਦਾ ਆ।
ਜਿਹੜਾ ਸਿੰਧੂ ਨੂੰ ਭੀਮ ਬਣਾ ਛੱਡਿਆ ਤੇ ਮੁੜ ਕੇ ਜਦੋਂ ਮੈਂ ਆਇਆ, ਮੈਨੂੰ ਪੁੱਛਿਆ, ਕਹਿੰਦਾ ਭੀਮ ਆਇਆ ਵਿੱਚ? ਤੇ ਮੈਂ ਸਾਡੇ ਲਾਗੇ ਤੇ ਰਿਹਾ ਉਹ।
ਇਹ ਵਲੌਗਰ ਆ?
ਨਹੀਂ ਨਹੀਂ, ਮੈਂ ਨਹੀਂ
ਵਲੌਗ ਬਣਾਉਂਦਾ ਨਹੀਂ, ਪਰ ਵੇਂਦਾ ਸਾਰੇ।
ਵੇਂਦਾ ਸਾਰੇ। ਇੰਨਾ ਹੀ ਵਾਧੂ ਆ, ਇੰਨਾ ਹੀ ਵਾਧੂ ਆ।
ਹਾਂ।
ਹਨਾ।
ਇਹ ਵਲੌਗਰ ਤਾਂ ਫਰੀ ਮਿਲਾਏ ਨਹੀਂ ਜਿਹੜਾ ਉਹ।
ਵਲੌਗਰ ਅਜੇ ਆਇਆ ਨਹੀਂ ਨਾ, ਮੈਂ ਚੰਡੀਗੜ੍ਹ ਗਿਆ।
ਉਹ ਚੰਡੀਗੜ੍ਹ ਘੱਲਿਆ। ਉਹ ਚੰਡੀਗੜ੍ਹ ਗਿਆ।
ਬਾਕੀ A to Z ਜਿੰਨੇ ਵੀ ਮਤਲਬ ਕੀ ਹੈਗੇ ਨਾ ਆਪਣੇ ਯੂਟਿਊਬਰ ਏਰੀਏ ਦੇ, ਸਾਰੇ ਰਾਤ ਨੂੰ ਵੇਖ ਕੇ ਇਹਨੇ ਸੌਣਾ।
ਕੋਈ ਛੱਡਣਾ ਵੀ ਆ ਤੇ ਨਹੀਂ?
ਨਾ ਨਾ, ਕੋਈ ਨਹੀਂ ਛੱਡਣਾ।
ਜਿਹੜੇ ਮਰਜ਼ੀ ਆਪਣੇ ਇੱਧਰ ਏਰੀਏ ਦੇ ਕਬੱਡੀ ਪਲੇਅਰ ਜਾਂ ਬੈਟ ਬਾਲ ਦੇ ਜਿਹੜੇ ਮਰਜ਼ੀ ਖਿਡਾਰੀ ਦਾ ਪੁੱਛ ਲਓ, ਕਿੱਥੇ ਬੈਸਟ, ਕਿੱਥੇ ਕੀ, ਸਾਰੀ ਦਊਗਾ ਡਿਟੇਲ
ਸਾਰੀ ਗੱਲ।
ਮੈਂ ਨਾ ਤੇ ਨਵਾਂ ਕੰਮ ਚਲਾ ਦੇ ਓਏ, ਸਾਰਾ ਕੰਮ ਆ ਦੇ।
ਸਾਰਾ ਕੁਝ ਆਲ ਰਾਊਂਡਰ ਆਪਾਂ।
ਕੋਸਾ ਚਾਹ ਪੀ ਰਹੇ ਆ।
ਗਰਮੀ ਹੋਣੀ ਪਈ ਜਦੋਂ ਮੈਂ ਫੋਨ ਨਹੀਂ ਕਰਨਾ, ਮੈਂ ਉਧਰ ਮੀਂਹ ਫੁੱਲ ਵਰਨ ਪਿਆ ਉੱਥੇ।
ਸਾਡੇ ਪੈ ਗਿਆ ਸਵੇਰੇ।
ਪਾਪ ਲੈਂਦੇ ਚੱਕੀ ਤੋਂ।
ਲੱਥੇ ਜਿਨ੍ਹਾਂ ਦੀ।
ਆਹ ਗੁੰਦਾ
ਆਕਰ ਫਿੱਕੇ ਰੰਗ ਵਾਲਾ ਇਹ ਫਿਰ ਆ ਇਹਦਾ ਕਵਰ ਆ ਹੀ, ਉਹ ਜਿਹੜਾ ਵਸੀਮ ਨੇ ਫੜਿਆ ਨਾ ਪੱਟਾ, ਉਹਦਾ ਕਵਰ ਆ ਜੀ। ਜਿਹੜਾ ਆਪਾਂ ਦੂਜਾ ਪੱਟਾ ਨਹੀਂ ਹੈਗਾ, ਉਹ ਯੂਜ਼ ਕਰਦਾ ਅਲਗੋਂ ਵਾਲੇ ਦਾ ਜਿਹੜਾ ਉਹ ਇਹ ਉਹ ਕੰਪਨੀ ਨੇ ਚਿੱਟੇ ਬਣਾਉਂਦੀ ਆ ਤੇ ਲਾਲ ਵੀ ਬਣਾਉਂਦੀ ਆ।
ਵੇਰੇ।
ਇਹਦਾ ਨਾਂ ਉਹੀ ਆ ਚੇਤਾ ਪਲੱਸ, ਕਿਹੜਾ ਲਿਆ ਕੀ ਲਿਆ CPL ਇਦਾਂ ਕਰਕੇ। ਹੋਰ ਭਲਵਾਨ ਜੀ।
ਨਿੱਕਾ ਮੈਚ ਖੇਡਣ ਦਿਆ।
ਮਸਤ ਕੱਢਦਾ ਏ ਦੂਰ ਵਾਲੇ ਦਾ। ਚੱਲ ਮਸਤ ਕੜੀ ਲਾ ਲਾ। ਜੇ ਜਿੰਨਾ ਇਹਦਾ ਬਾਪੂ ਜੋਰ ਲਾਉਂਦਾ ਗੁਰੂਆ, ਕਿਹਦਾ ਬਾਪੂ ਜਿਹੜਾ ਮਗਰ ਪ੍ਰੋਟੀਨ ਕੋਈ ਸਮਾਨ ਕੋਈ ਖਾਈਦਾ ਕੀ ਆ, ਇੰਨਾ ਥੋੜਾ ਜਿਹੜਾ ਗੁਰੂਆ।
ਜਿਹੜਾ ਉਦੋਂ ਨਹੀਂ ਮਿਲਿਆ ਆਪਾਂ ਨੂੰ।
ਆ ਉੱਥੇ ਉਹ ਇਹਦਾ ਬਾਪੂ ਸੀਗੇ।
ਆਵੇ ਆਵੇ ਲਾਗੇ।
ਉਹਦਾ ਇੰਨਾ ਹੀ ਜ਼ੋਰ।
ਇਹਨੂੰ ਘਰਿਆਲੇ ਛੱਡਿਆ ਜਾਂਦਾ, ਮੇਰਾ ਘਰਿਆਲੇ ਜੀ ਨਹੀਂ ਲੱਗਦਾ। ਮੈਂ ਕਿਹਾ ਮਿਹਨਤ ਨਹੀਂ ਲੱਗਦੀ, ਨਹੀਂ ਲੱਗਦਾ ਭੈਣ ਚੋ। ਘਰਿਆਲੇ ਹੁਣ ਮਾਮਾ ਪਿੰਡ ਕੀ ਚੂੜੇ ਵਾਲੀ ਆ।
ਇੱਧਰ ਨੂੰ ਆ, ਇੱਥੇ ਆ, ਸਾਹਮਣੇ ਹੋ।
ਭਲਵਾਨਾ, ਇਹ ਸਾਲਾ ਦੁੱਖਾਂ ਚੋਂ ਇਹ ਨਿਕਲਣਾ ਹੀ ਪੈਣਾ, ਪੀੜਾਂ ਚੋਂ, ਦੁੱਖਾਂ ਚੋਂ।
ਲਾਉਂਦਾ ਬਾਪੂ ਤੇਰਾ ਗੁਰੂਆ, ਮੈਂ ਵੇਖ ਕੇ ਨਾ।
ਅਸੀਂ ਭੈਣ ਦੋ ਤਿੰਨ ਲੋਹੜੀਆਂ ਦੀਵਾਲੀਆਂ ਕੱਢਤੀਆਂ ਘਰਿਆਲੇ, ਅਸੀਂ ਕਮਲੇ ਸੀ।
ਸਾਰੇ ਭੂਆ ਮਾਸੀਆਂ ਛੱਡਤੀਆਂ।
ਤੇ ਹੋਰ ਗੁਰੂਆ ਵਿਆਹ ਨਹੀਂ ਵੇਖਿਆ 4 ਸਾਲਾਂ 'ਚ।
ਬੜਾ ਪਾਸੇ।
ਕੋਈ ਰਿਸ਼ਤੇਦਾਰੀ ਨਹੀਂ, ਵਿਆਹ ਨਹੀਂ ਪਈ।
ਇੱਧਰ ਹੋਇਆ ਭਾਂਜੀ।
ਇੱਕ ਤਾਂ ਮਿਹਨਤ ਜ਼ਿਆਦੀ ਕਰਾਉਂਦੇ ਆ, ਇੱਕ ਮਾਂ ਪਿਓ ਸਾਂਭਦਾ ਨਹੀਂ, ਉਹਨੂੰ ਕਾਹਤੇ ਆ ਜਾਈਏ।
ਜੀ ਨਹੀਂ ਲੱਗਦਾ ਸਾਲਿਆ ਬੰਬੇ ਗਿਆ।
ਮਾੜੀ ਪਿਛਾਂਹ ਕਰ।
ਮਸ਼ਹੂਰੀ ਆ ਗਈ, ਮਸ਼ਹੂਰੀ ਆ ਗਈ।
ਹੁਣ ਤਾਂ ਮੋਟਰਸਾਈਕਲ
ਹੁਣ ਨਹੀਂ ਪਛਾਣ ਹੋਣੀ ਇਹ।
ਹੁਣ ਤਾਂ ਮੋਟਰਸਾਈਕਲ ਦੇ ਦਿੰਦੇ ਉਸੇ ਵੇਲੇ।
ਹੁਣ ਨਹੀਂ ਪਛਾਣ।
ਹੁਣ ਤਾਂ ਘਰ ਦੇ ਮੋਟਰਸਾਈਕਲ ਦੇ ਦਿੰਦੇ ਉਸੇ ਵੇਲੇ। ਹੋਰ ਰੈਡੀ।
ਆਪ ਕਰ ਐਸਪੀ ਭਾਣ ਆ, ਵਿਸ਼ਾਲ ਚਾਬੀ ਦੇ।
ਮਿੱਤਰਾਂ ਦੀ ਅੱਖ ਬੜੀ ਲਾਲ ਆ, ਬੰਦਾ ਬੰਦਾ ਮਾਰਨਾ ਦੱਸ। ਲੈ ਅੱਜ ਕਹਿਰ ਕਹਿਰ ਵਲੌਗਰ ਦਾ। ਮੈਂ ਵੇਂਹਦਾ ਬੜੇ ਹੋਰ ਹਿਸਾਬ ਨਾਲ ਹੀ ਅੱਜ।
ਲਾਗੇ ਨਾ ਪਿੰਡ।
ਲਾਗੇ ਆ।
ਅਜੇ ਆਪਾਂ ਆਪ ਹੀ ਹੱਥ ਹਥਿਆਰ ਨਹੀਂ ਪੂਰੇ ਹੱਥ 'ਚ ਹੈਗੇ ਤੇ ਬਿਨ ਹਥਿਆਰ ਤੋਂ ਬੜਕ ਮਾਰ ਜਿਹੜਾ ਚੁੱਕ ਕੇ ਥੱਲੇ
ਬਾਹਰ। ਮੈਂ ਨਾ ਜਦੋਂ ਬੰਦਾ ਰਿਕਵਰੀ ਕਰਦਾ, ਫਰਕ ਪੈਂਦਾ।
ਬੰਦਾ ਸੈੱਟ ਸੂਟ ਹੋਏ, ਫਿਰ ਥੋੜਾ ਟੈਨਸ਼ਨ ਹੁੰਦੀ।
ਮੈਂ ਨਾ ਫਿਰ ਵੀ ਤੂੰ ਕਹਿਣਾ ਚੰਗਾ ਹਾਂ, ਸੱਟ ਤੋਂ ਬਾਅਦ ਵਧੀਆ ਮੈਚ ਸਿੱਧੀ ਐਂਟਰੀ ਕਰਤੀ ਆ। ਇਹ ਪਹਿਲਾਂ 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 ਨਿੱਕੇ ਨਿੱਕੇ ਮੈਚ ਖੇਡਣੇ ਪੈਂਦੇ ਭਲਵਾਨ, ਆਪਾਂ ਸਿੱਧੇ ਭੱਜੇ ਮੈਚ ਐਂਟਰੀ ਕਰਤੀ ਆ।
ਜ਼ੀਰੋ ਲੈਵਲ ਤੋਂ ਉਧਰ ਲੱਗਣ ਵਾਲੀ ਗੱਲ ਬਣਦੀ। ਨਿੱਕੇ ਦੇ ਵਿੱਚ ਨਿੱਕੇ ਦੇ ਵਿੱਚ ਜ਼ਿਆਦਾ ਨਿੱਕਾ ਕੰਮ ਉਹਦਾ ਕਰਦੇ।
ਉਹ ਤਾਂ ਹੈਗਾ ਬੰਦੇ ਗਲਤ ਥੋੜਾ ਖੇਡਣਾ।
ਜਿਹੜਾ ਬੰਦਾ weight ਵਾਲਾ ਰੇਡਰ ਆਊਗਾ ਨਾ ਤਾਂ ਓਪਨ ਚ ਸਾਰੀ ਦਿਹਾੜੀ ਲੱਤਾਂ ਨਾਲ ਫੜਾਊਗਾ।
ਉਹ ਜ਼ਿਆਦਾ ਤੰਗ ਕਰਨ ਦੇਖੋ।
ਉਹ ਜੱਫਾ ਖਾਊਗਾ ਅੱਗੋਂ ਹੋ ਕੇ ਵੱਡੇ ਜਾਫੀ ਤੋਂ, ਕਦੇ ਵੇਖ ਲਿਓ। ਤੇ ਜਿਹੜਾ weight ਵਾਲਾ ਜਾਫੀ ਆਇਆ ਹੋਊਗਾ, ਉਹ ਵੱਡੇ ਰੇਡਰਾਂ ਦੇ ਸਿਆਪੇ ਨੂੰ ਫੜ ਛੱਡੂਗਾ। ਦੇ ਤੇਰੇ ਦੀ ਲੱਤਾਂ 'ਚ, ਦੇ ਤੇਰੇ ਦੀ ਲੱਤਾਂ 'ਚ। ਤੇ ਜਦੋਂ weight ਵਾਲਾ ਰੇਡਰ weight ਵਾਲਾ ਜਾਫੀ ਨਾਲ ਟਕਰਾਉਂਦਾ ਆ, ਫੇਰ ਅੱਗ ਕੱਢਦੇ, ਫਿਰ ਸਵਾਦ ਆਉਂਦਾ ਉਹਨਾਂ ਦੀ ਕਬੱਡੀ ਵੇਖਣ ਦਾ ਵੀ। ਫਿਰ ਉਹ ਤਾਂ ਪੂਰੇ ਹੋ ਜਾਂਦੇ ਨਾ ਇੱਕ ਪਾਸਿਓਂ, ਫੇਰ ਉਹ ਗੱਲ ਬਣਦੀ ਸੱਪ ਨੂੰ ਸੱਪ ਲੜਨ ਵਾਲੀ। ਉਹ ਕਈ ਬੰਦੇ ਵੇਖੇ ਆ ਜਿਹੜੇ weight ਵਾਲੇ ਜਾਫੀ ਬੜੇ, ਹੁਣ ਓਪਨ ਨਾਲ ਓਪਨ ਦੇ ਜਾਫੀਆਂ ਨਾਲ, ਮਤਲਬ ਚਲੋ ਸਾਰਿਆਂ ਨੂੰ ਰਲਿਆ ਪਤਾ ਹੁੰਦਾ, ਸਾਰੇ ਖੇਡਦੇ ਹੀ ਆ, ਉਹਨਾਂ ਦੇ ਚੱਕਰ ਰਲ ਜਾਂਦੇ ਆ। Weight ਵਾਲੇ ਜਦੋਂ ਨਵੇਂ ਆਉਂਦੇ, ਉਹ ਤੰਗ ਕਰਦੇ। ਜਿਹੜਾ ਵੀ ਜਾਫੀ ਮਾਰਕੀਟ 'ਚ ਆਉਂਦਾ, ਉਹ ਇੱਕ ਵਾਰੀ ਮੁੜ ਕੇ ਸਾਲ ਕੁ ਤੰਗ ਕਰਦਾ ਸਾਰਿਆਂ ਨੂੰ।
ਜਿੰਨਾ ਦਾ ਭੇਤ ਨਹੀਂ ਉਹਦਾ ਬੁਰੀ ਨੇਰ ਪਾਉਂਦਾ।
ਲੈ ਵੀਰ ਹੋਣੀ ਆਏ ਅੱਜ, ਇਕੱਠੇ ਹੋ ਗਏ ਸਾਰੇ ਜਾਣੇ। ਹਾਂ, ਸਾਰੇ ਯਾਰ ਜੇ ਇੱਕ ਦੂਜੇ ਦੇ।
ਹਾਂਜੀ, ਹਾਂਜੀ।
ਠੀਕ ਹੈ।
ਹਾਂ, ਉਹ ਸਾਡੇ ਤੋਂ ਯਾਦ ਆਇਆ, ਸਾਰਿਆਂ ਬੰਦੇ ਆਪਣਿਆਂ ਦੇ ਨਾ ਉਹ ਫੋਨ ਲੈ ਕੇ ਨਾ ਤੇ ਉਹ ਸਾਰਿਆਂ ਦੀਆਂ ਸਟੋਰੀਆਂ ਹੀ ਪਾਉਣੀਆਂ ਯਾਰ ਉਹਨਾਂ ਦੀ ਵਿਚਾਰਿਆਂ ਦੀਆਂ।
ਹੁਕਮ ਆ ਭਲਵਾਨ ਜੀ।
ਪਿੰਡ ਲਾਗੇ ਆ।
ਪਿੰਡ ਲਾਗੇ ਡਰ ਲੱਗਦਾ ਜੀ।
ਡਰ ਕੀ, ਡਰ ਕੋਈ ਨਹੀਂ ਹੈਗਾ।
ਡਰ ਤਾਂ ਕਹਿ ਸੀ ਕਦੇ।
ਇੱਥੇ ਖੇਡਦੇ ਰਹੇ ਆਪਾਂ, ਕਦੇ ਬੰਨੇ ਖਿਲਾਫ ਬਾਹਰ ਖੇਡ ਗਏ। ਮੇਲਾ ਬਹੁਤ ਭਰੂ ਅੱਜ।
ਅੱਜ?
ਬਹੁਤ ਜ਼ਿਆਦਾ।
ਉਧਰ ਤਾਂ ਭਲਵਾਨ ਵੇਖਿਓ, ਇਹ ਆ ਗਰਾਊਂਡ।
ਥਾਂ ਨਹੀਂ ਲੱਭਣੀ।
ਪਹਿਲਾਂ ਹੀ ਭਰ ਗਿਆ। ਸਾਡੇ ਫੋਨ ਦਾ ਨਾ ਜ਼ੂਮ ਨਹੀਂ ਜਾਂਦਾ ਜੇ।
ਕੱਲ ਮੈਚ ਨਹੀਂ ਹੋਇਆ। ਬੰਨਾ ਹੁਣ ਬੜਾ ਡਿੱਗਦਾ ਡੁੱਗਦਾ ਤੇ ਗਾਂਹ ਜਾ ਕੇ ਵੇਖਣਾ।
ਵੇਖੀ ਲੁੱਧਰੋਂ ਥੱਲੇ।
ਨਿੱਕਾ ਜਾਫੀ।
ਲੁੱਧਰੋਂ ਥੱਲੇ ਵੜ ਕੇ ਵੇਖੀ ਕਿ ਘਾਲੀਆਂ ਕਰਾਉਣਾ, ਇਹਦੇ ਨਾਲੇ ਹੋਰ ਸਿਆਪਾ ਹੋ ਜਾਂਦਾ ਨਾ। ਘਾਲੀਆਂ ਹੀ ਮੁੜ ਕੇ ਭਰਾਵਾ ਨਿਕਲਦੇ ਨਹੀਂ ਥੱਲੇ। ਆ ਚੱਲ ਧੱਕੇ ਧੁੱਕੇ ਨਾਲ ਮਹਾਰਾਜ ਦਾ ਨਾਂ ਲੈ ਕੇ ਖੇਡੀ ਖੂਡੀ ਜਾਂਦੇ ਆ, ਨਹੀਂ ਤੇ ਇਹੋ ਜਿਹੇ ਕੱਦ ਕਾਠਾਂ ਨੂੰ ਤੇ ਕੌਡੀ ਨਹੀਂ ਰਾਸ ਆਉਂਦੀ। ਹੁਣ ਵੱਡੇ ਕੱਦ ਕਾਠ ਵਾਲੇ ਨੂੰ ਤਾਂ 50% ਕੌਡੀ ਪਹਿਲਾਂ ਹੀ ਮਿਲ ਜਾਂਦੀ ਆ, ਤੇ ਜਿਹਦਾ ਕੱਦ 6 ਫੁੱਟ ਆ, ਭਾਰ 1 ਕੁਇੰਟਲ 10 ਕਿਲੋ ਆ, ਅੱਧੀ ਕੌਡੀ ਤੇ 50% ਉਹਨੂੰ ਕੁਦਰਤੀ ਮਿਲ ਜਾਂਦੀ, ਚਾਹੇ ਉਹ ਰੇਡਰ ਚਾਹੇ ਉਹ ਜਾਫੀ। ਅੱਧੀ ਕੌਡੀ ਉਹਨੂੰ ਵੈਸੇ ਰੱਬ ਹੀ ਦੇ ਦਿੰਦਾ ਪਹਿਲਾਂ ਹੀ।
ਗਰਾਊਂਡ ਠੀਕ ਆ ਭਲਵਾਨਾ?
ਹਾਂ, ਵਧੀਆ, ਵਧੀਆ ਪੂਰੀ।
ਹੂੰ।
ਓਕੇ ਬਣੀ ਪਈ।
ਜਿੰਨੀ ਗਰਾਊਂਡ ਵਧੀਆ ਹੋਵੇ ਨਾ, ਓਨਾ ਮੈਚ ਵਧੀਆ ਹੁੰਦਾ।
ਸਹੀ ਗੱਲ।
ਕਈ ਲੋਕ ਪੋਲੀ ਕਰ ਲੈਂਦੇ ਜ਼ਿਆਦਾ ਵੀ ਸ਼ਾਇਦ ਪਤਾ ਨਹੀਂ ਪੋਲੀ 'ਚ ਮੈਚ ਜ਼ਿਆਦਾ ਵਧੀਆ ਹੁੰਦਾ। ਪੋਲੀ 'ਚ ਰੇਡਰ ਹੀ ਮੁੜ ਕੇ ਜ਼ੋਰ ਨਹੀਂ ਮਾਰਦਾ।
ਰੂਟਾਵੀਟਰ ਲਾਇਆ।
ਰੂਟਾਵੀਟਰ ਨਾਲ ਨਹੀਂ ਪੋਲੀ ਹੁੰਦੀ, ਰੂਟਾਵੀਟਰ ਨਾਲ ਤੇ ਬਰੀਕ ਹੁੰਦੀ ਆ, ਪਾਊਡਰ ਵਰਗੀ ਹੋ ਜਾਂਦੀ।
ਭੁੱਬਲ ਜੀ।
ਰੂਟਾਵੀਟਰ ਨਾਲ ਤੇ ਪਾਊਡਰ ਵਰਗੀ ਹੋ ਜਾਂਦੀ ਆ, ਰੋੜੀ ਨਹੀਂ ਰਹਿੰਦੀ ਰੂਟਾਵੀਟਰ ਨਾਲ।
ਜੇ ਮੰਜਾ ਕਿਨੇ ਪੁੱਛਿਆ ਵਲੌਗ 'ਚ ਕਿ ਆਹ ਜਿਹੜੇ ਨਿਸ਼ਾਨ ਆ ਗੋਲ ਗੋਲ।
ਇਹ ਭਰਾਵਾ ਥੈਰੇਪੀ ਜੀ ਕਰਾਈ ਕੱਲ੍ਹ, ਉਹ ਲੱਕ ਬੜਾ ਦੁਖਦੇ ਸਰੀਰ ਜਿਹਾ ਤੇ ਉਹ ਮੈਂ ਕਿਹਾ ਚੱਲ ਮਾਸ ਰਿਲੈਕਸ ਹੋ ਜੂ, ਪਰ ਗੱਲ ਤੇਰੀ ਸਹੀ, ਉਸ ਤਰ੍ਹਾਂ ਹੀ ਕਰਾ ਕੇ ਪੁੱਛਣਾ ਚਾਹੀਦਾ। ਅੱਧਿਆਂ ਨੇ ਆਖੀ ਨਾ ਭਲਵਾਨ ਨੂੰ ਪਤਾ ਨਹੀਂ ਕਿਹੜੀ ਬਿਮਾਰੀ ਲੱਗ ਗਈ।
ਮੱਖੀਆਂ ਮੁੱਖੀਆਂ ਲੜ ਗਈਆਂ ਕਿਤੇ ਕਿਸੇ ਨੇ ਕਹਿਣਾ।
ਇਹ ਕਰਾ ਕੇ 2 ਦਿਨ ਰੈਸਟ ਮਾਰ ਲੇ। ਉਹ ਮੈਂ ਤੇ ਆਖਿਆ ਚੱਲ ਹਟ ਜਾਣਗੇ, ਪਰ ਕਰਾਈ ਤੇ ਉਸ ਤਰ੍ਹਾਂ ਤੇ ਕੱਲ੍ਹ ਸਵੇਰੇ ਕਰਾਈ ਸੀ। ਪੰਜਾਬ ਫਿਜ਼ੀਓਥੈਰੇਪੀ ਸੈਂਟਰ ਨਵਾਂ ਖੁੱਲ੍ਹਾ ਉੱਥੇ ਪੱਟੀ ਫਾਟਕ ਲਾਗੇ ਕਚਹਿਰੀ ਰੋਡ ਤੇ। ਉਹ ਬਹੁਤ ਸਿਆਣੇ ਮੈਡਮ ਯਾਰ, ਸੱਚੀ ਬਹੁਤ ਵਧੀਆ। ਹਾਂ, ਤੇ ਵਧੀਆ ਟਰੀਟਮੈਂਟ ਕੀਤਾ ਉਹਨਾਂ ਨੇ। ਚਲੋ ਪਰਮਾਤਮਾ ਲੰਮੀ ਉਮਰ ਕਰੇ। ਫਿਰ ਰਿਸਪੈਕਟ ਬਹੁਤ ਕਰਦੇ ਯਾਰ ਹਰ ਇੱਕ ਬੰਦੇ ਦੀ।
ਸਹੀ ਹੈ।
ਵਧੀਆ ਚਾਹ ਪਾਣੀ ਇਸੇ ਲਈ ਲਿਆਂਦੇ ਆ। ਠੰਡੇ ਲੈ ਆ, ਚਾਹ ਲੈ ਆ, ਪਾਣੀ ਲੈ ਆ, ਦੁੱਧ ਆਪਣਾ ਜੂਸ ਲੈ ਆਉਂਦੇ ਵਿਚਾਰੇ।
ਫਿਰ ਵਿਚਾਰੇ। ਉਹਨਾਂ ਨੂੰ ਪਤਾ ਭਲਵਾਨ ਆਇਆ। ਹੈਂ? ਉਹਨਾਂ ਨੂੰ ਪਤਾ ਭਲਵਾਨ ਆਇਆ।
ਨਹੀਂ, ਉਹ ਕੱਲ੍ਹ ਮੈਡਮ ਅਸੀਂ ਜਦੋਂ ਗਏ, ਉਹਨਾਂ ਡਾਕਟਰ ਸਾਹਿਬ ਨੇ ਪਛਾਣ ਲਿਆ ਤੇ ਮੈਂ ਕਿਹਾ, "ਮੈਡਮ, ਤੁਸੀਂ ਲੱਗਦਾ ਮੈਚ ਵੇਂਹਦੇ ਹੁੰਦੇ, ਮੈਂ ਪਹਿਲਾਂ ਖੇਡਦੇ ਰਹੇ ਆਂ।" ਚੁੱਕ, ਇਹ ਸਾਈ ਵਾਲਾ ਹੋਣਾ ਏ, ਸਪੀਕਰ ਔਨ ਕਰ।
ਹੈਲੋ।
ਬਾਹਰ ਦੇ ਸੁਪਨੇ ਰਹਿ ਗਏ ਤੇ ਪਰ ਘਲਾ ਦਵਾਂਗੇ ਹੁਣ ਥੋੜੇ ਦਿਨਾਂ ਤੱਕ। ਹਨਾ?
ਉਹ ਨੀਲੀ ਛੱਤ ਵਾਲੇ ਦੇ ਘਰ ਦੇ ਰਿਆਂ ਥੋੜੀ ਮਿਹਨਤ ਦਾ ਮੁੱਲ ਨਹੀਂ ਆਪਣਾ ਉਹਨੇ ਰੱਖਣਾ। ਬਾਬੇ ਨਾਨਕ ਨੂੰ ਪਤਾ ਬੱਚੇ ਮੇਰੇ ਨੂੰ।
ਉਹ ਇੱਕ ਬੰਦਾ ਮੈਸੇਜ ਕਰ ਦਿੰਦਾ ਵਾ ਕਿ ਦਾ ਭਲਵਾਨ ਨੇ ਅਮਰੀਕਾ ਕਦੋਂ ਆਉਣਾ ਵਾ, ਤੇ ਭਲਵਾਨ ਤੁਹਾਨੂੰ ਥੋੜੇ ਦਿਨਾਂ ਤੱਕ ਮਿਲ ਪੂਗਾ ਮੇਰੇ ਵੀਰੋ।
ਅਮਰੀਕਾ ਵਾਲਿਆਂ ਨੂੰ ਮਿਲਦੇ ਆ ਅਗਲੇ ਮਹੀਨੇ। ਅੱਜ ਰਾਤ ਨੂੰ ਟਿਕਟ ਚੁੱਕਦੇ ਆ।
ਮੈਂ ਜਦੋਂ ਕੱਪ
ਕੱਲ ਨੂੰ ਹੈਗਾ ਉਤਰਾਂ ਦਾ ਮੇਲਾ ਕਾ ਉੱਥੇ, ਪਰਸੋਂ 23 24 ਨੂੰ।
ਅਮਰੀਕਾ।
ਯਾਰ ਵਿਸ਼ਾਲ, ਉਦੋਂ ਦਾ ਲਗੋਟਾ ਨਹੀਂ ਲੱਭਣ ਦਾ ਯਾਰ, ਜਿੱਦਣ ਦਾ ਆਪਾਂ ਉੱਥੇ।
ਭਲਵਾਨ ਉੱਡ ਗਏ। ਸਿਮ ਸਿਮ ਉੱਡ ਜਾ।
ਇਹ ਹੱਥ ਮੈਂ ਆ। ਨਹੀਂ ਨਹੀਂ, ਏਦਾਂ ਮੈਂ ਲੀੜੇ ਨਹੀਂ ਪਾਏ।
ਸਿਮ ਸਿਮ ਉੱਡ ਜਾ। ਆ ਕਾਲੀ ਨਾ। ਚੱਲ ਬਸ। ਚੱਲ ਪਿਆ ਨਾ ਸ਼ਕਤੀਮਾਨ, ਉੱਡ ਜਾ ਚਿਰਾਗ ਦੀ ਨੂੰ ਇਹ ਕਾਲੀ। ਸਿਮ ਸਿਮ ਉੱਡ ਜਾ। ਇਹ ਉਧਰ ਕਹਿੰਦਾ ਮੈਂ ਵਿਖਾਵਾਂ ਕਿੱਥੇ ਜਿਹੜੇ ਟੈਂਕੀ ਤੇ ਕਬੱਡੀ ਵੇਖਣ ਲਈ।
ਚਲੋ, ਮੈਂ ਤਾਂ ਤੁਹਾਨੂੰ ਆਵਾਜ਼ ਦੇਣ ਡਿਆ।
ਹਾਂ, ਹੁਣ ਇੱਕੋ ਮਿੰਟ ਰੁਕ ਜਾ। ਆਵਾਜ਼ਾਂ ਪੈਂਦੀਆਂ।
ਆ ਬਸ।
ਭਲਵਾਨ ਜੀ ਦੀ ਗੱਡੀ ਮੋੜੋ ਆਪਦੀ ਗੱਡੀ ਮੋੜੋ।
ਤੁਸੀਂ ਲਾਗੂ ਕੱਢੋਗੇ, ਮੈਂ ਮਾੜਾ ਜਿਹਾ ਆ ਗਿਆ ਬਸ।
ਨਹੀਂ, ਮੈਂ ਨਹੀਂ ਕੱਢ ਸਕਦਾ ਭਲਵਾਨ ਜੀ ਗੱਡੀ।
ਗੱਡੀ ਕੋਲ ਮੋੜ ਕੇ ਲੈ ਜਾ ਉੱਥੇ। ਉਹ ਨਾ ਮਨਦੀਪ ਕਾਲੀ ਵਾਲੇ ਦਾ ਵੀ ਜਾ ਕੇ।
ਆਹੋ ਭਰਾਵਾ, ਮੈਨੂੰ ਲੱਗਿਆ ਪਤਾ ਕੱਲ। ਦੱਸ ਭਰਾਵਾ।
ਕਿੱਥੋਂ ਦਾ ਭਲਵਾਨ ਜੀ?
ਕੈਨੇਡਾ ਦਾ।
ਹੈਂ, ਬਹਿ ਜਾ ਬਹਿ ਜਾ, ਹੋ ਗਈ ਜਾ ਕਿਤੇ।
ਚਲੋ।
ਮੇਰਾ ਨਹੀਂ।
ਮਹਾਰਾਜਾ।
ਕਮੈਂਟਰ ਦਾ। ਤਿੰਨਾਂ ਚੌਂ ਜਣਿਆਂ ਦੇ ਆਏ ਫੋਨ।
ਆਹੋ, ਇਹਨਾਂ ਲੱਤ ਖੋਲ ਜੀ ਮਾੜੀ ਜਿਹੀ।
ਉੱਥੇ ਹੀ ਵਿੱਚ ਹੀ ਆ।
ਭਲਵਾਨ ਨੂੰ ਕਿਹਾ ਜਹਾਜ਼ ਕਰਾ ਦੇ ਮੇਰੇ ਨਾਂ ਤੇ ਬੁਕਿੰਗ। ਜਹਾਜ਼ ਕਿਹਾ ਸੀ ਭਲਵਾਨ ਨੂੰ, ਬੁਕਿੰਗ ਕਰਾ ਦੇ ਮੇਰੇ ਨਾਂ ਤੇ। ਭਲਵਾਨ ਕਹਿੰਦਾ ਬੰਦ ਆ ਜੇ। ਸਾਰੇ ਜਣੇ ਵੀਰ ਇਦਾਂ ਮਿਹਨਤ ਕਰਿਆ ਕਰੋ।
ਚਲੋ ਚਲੋ। ਹਾਂ, ਚਾਬੀ ਉੱਥੇ ਪਈ ਆ।
ਲੈ ਫੜਾ ਦੇ ਭਰਾ, ਮੈਂ ਕੁਝ ਕਹਿ ਸਕਦਾ। ਕੀ ਸੱਚੀ ਭਾਰਾ ਵਾ?
ਸਾਰੇ ਪ੍ਰਬੰਧਕ ਨਾਲ ਨੇ, ਗੁਰੂ ਘਰ ਦੇ ਸੇਵਾਦਾਰ ਵੀਰ ਨਾਲ ਨੇ। ਇੱਕ ਵੱਡਾ ਸਨਮਾਨ ਜਿਹੜਾ ਉਹ ਚੇਅਰਮੈਨ ਸਾਹਿਬ ਦੀ ਅਦਾ ਕੀਤਾ ਜਾ ਰਿਹਾ ਹੈ। ਔਰ ਉਹਦੇ ਨਾਲ ਜਿਹੜੀ ਗਰਾਊਂਡ ਬਾਅਦ ਦੇ ਵਿੱਚ ਮਾਪੇ ਨਾਂ ਰੱਖ ਦਿੰਦੇ ਆ, ਪਰ ਬਣਾਉਣਾ ਆਪਣੇ ਆਪ ਨੂੰ ਪੈਂਦਾ ਹੈ। ਕਿੰਨਾ ਸਫ਼ਰ ਹੈ, ਕੀ ਕੁਝ ਹੰਢਾਇਆ ਹੋਵੇਗਾ ਆਪਣੇ ਪਿੰਡੇ ਦੇ ਉੱਪਰ। ਸਾਡੇ ਵੀਰ ਗਰਾਊਂਡ ਦੀ ਵੈਲਿਊ ਕਲੀਅਰ ਕਰਦੇ ਹੋਏ ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ ਵੀ ਆਖੀਏ ਹੁਣ ਗਰਾਊਂਡ ਜਿਹੜੀ ਹੈ ਉਹ ਸਿਰਫ ਕਬੱਡੀ ਦੇ ਪਲੇਅਰਾਂ ਦੇ ਲਈ ਹੋਵੇਗੀ। ਇਹਨੂੰ ਕੀ ਕਹਿਣਾ, ਵੱਡੀ ਧਰਤੀ ਦੁੱਖ ਹੀ ਟੁੱਟਣੇ ਅੱਜ ਇੱਥੇ। ਬਹੁਤ ਵੱਡਾ ਮੈਚ ਸ਼ੁਰੂ ਹੋਣਾ ਹੈ। ਘਰਿਆਲੇ ਦੀ ਟੀਮ ਦੇ ਰਹਿੰਦੇ ਪਲੇਅਰ ਗਰਾਊਂਡ ਦੇ ਵਿੱਚ ਜਲਦੀ ਤੋਂ ਜਲਦੀ ਪੁੱਜ ਜਾਣਗੇ। ਆਓ ਆ ਗਿਆ ਧੂੜਿਆਂ ਵਾਲਾ ਕੇਂਦਰ ਨਾਲ ਯਾਰ, ਉਹਦੇ ਮਗਰੇ ਮਗਰੇ ਕਹਿੰਦੇ ਗੱਭਰੂ ਮੱਖੀ ਕਲਾਂ ਵਾਲਾ ਮੱਖਣ ਵੀ ਪੁੱਜ ਗਿਆ। ਮੇਰੇ ਮਿੱਤਰੋ, ਬੜੇ ਤਗੜੇ ਤਗੜੇ ਪਲੇਅਰ ਅੱਜ ਆ ਧਰਤੀ ਤੇ ਕਹਿੰਦੇ ਪੁੱਜਣ ਜਾ ਰਹੇ ਹੈ। ਇੱਕ ਭੈਣ ਆਈ ਹੈ ਘਰ ਦੇ ਵਿੱਚ, ਕਹਿੰਦੇ ਲੋਹੜੇ ਜੀ ਸਰਪੰਚ ਯੂਕੇ, ਸਾਰਾ ਨਗਰ, ਸਾਡੇ NRI ਵੀਰ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਯੋਗਦਾਨ ਉਹਨਾਂ ਦਾ, ਕਹਿੰਦੇ ਹੁੰਦੇ ਵੀ ਮੇਲੇ ਨੂੰ ਕਾਮਯਾਬ ਕਰਨ ਦੇ ਲਈ।
ਠੀਕ ਹੈ, ਠੀਕ ਹੈ, ਕੋਈ
ਹਾਂ ਤੇ ਹਾਂਜੀ ਦਾ ਮਤਲਬ ਇੱਕ ਹੀ ਹੁੰਦਾ ਹੈ। ਮੈਂ ਕਿਸੇ ਨੂੰ ਵਾਧੂ ਨਹੀਂ ਕਹਿੰਦਾ, ਬਟ ਮੈਂ ਕਹਿੰਦਾ ਵੀ ਥਾਪੀਆਂ ਵੱਜਣੀਆਂ ਸ਼ੁਰੂ ਹੋ ਜਾਂਦੀ ਹੈ। ਵੱਡੇ ਜੋਬਨ ਨੂੰ ਵੱਡੀ ਗੱਡੀ ਦਿੱਤੀ ਹੈ, ਉਹ ਵੱਡੇ ਦਿਲ ਵਾਲਾ ਬੰਦਾ ਹੈ, ਵੱਡੇ ਮਾਣ ਦੇ ਸਨਮਾਨ ਜਿਹੜੇ
ਐ ਬੈਠੇ ਨੀ ਵੀਰ ਹੋਣੀ।
ਔਰ ਉੱਥੇ ਗੁਰਸਿਮਰਨ ਮੁੰਡਾ ਸਰਦਾਰ ਹੈ, ਆ ਗਿਆ। ਇਹ ਕਹਿੰਦੇ ਉਹਦੇ ਵੀ ਮੀਂਹ ਦੇ ਸੰਕੇਤ ਹੈ, ਪਰ ਜਿਹੜੇ ਕਈ ਭਰਾ ਟੈਂਕੀ ਦੇ ਖੜੇ, ਇਹਨਾਂ ਨੂੰ ਬੇਨਤੀ ਹੈ ਸੇਫ ਰਹੋ। ਇਹ ਨਾ ਕਿਤੇ ਹੋਵੇ ਵੀ ਜਿਹੜੇ ਹੱਥਾਂ ਦੇ ਸਹਾਰੇ ਤੁਸੀਂ ਬੈਠੇ ਹੋ, ਕੋਈ ਤਕੜਾ ਜੱਫਾ ਲੱਗ ਜੇ, ਉਹ ਹੱਥ ਛੱਡ ਕੇ ਤੁਸੀਂ ਤਾੜੀ ਵਾਲੇ ਪਾਸੇ ਹੋ ਜਾਓ। ਤੁਹਾਡੇ ਨਾਲ ਦੇ ਨੇ ਤੁਹਾਨੂੰ ਗੁੱਜਰ ਨਹੀਂ, ਤੁਹਾਡੀਆਂ ਵੀਡੀਓ ਬਹੁਤ ਬਣਾਉਣਗੇ। ਇਹ ਮੇਰੀ ਬੇਨਤੀ ਹੈ ਤੁਸੀਂ।
ਕੋਚ ਸਾਹਿਬ ਜੀ ਆਏ ਆ।
ਦਿਲੋਂ ਧੰਨਵਾਦ ਹੈ ਸਾਡੇ ਸਤਿਕਾਰ ਦੇ ਯੋਗ ਨੇ।
ਅੱਜ ਭਾਈ ਹਰਿਆਣੇ ਟੀਮ ਨਾਲ ਆਏ ਫਿਰ।
ਸਰਦਾਰ ਗੁਰਦੇਵ ਸਿੰਘ ਜੀ Lakhna ਬਹੁਤ ਵੱਡੇ ਨਾਮ ਨੇ, ਮਾਝਾ ਇੰਚਾਰਜ ਸਕੱਤਰ ਪੰਜਾਬ।
ਨਿਗਮ ਦੇ ਜੋ ਚੇਅਰਮੈਨ ਨੇ, ਇਹ ਵੀ ਇੱਕ ਲਾਖਣਾ ਪਿੰਡ ਨੂੰ ਬਹੁਤ ਵੱਡਾ ਮਾਣ ਜਿਹੜਾ ਮਿਲਿਆ ਹੈ।
ਮੰਨ ਲਾ ਬੈਰੀਕੇਡ ਨੂੰ
ਕਿਸੇ ਪਾਸੇ ਚੰਡੋਲ ਹੈ ਮੇਲੇ ਦੇ ਵਿੱਚ ਦੁਕਾਨ। ਪਰ ਇੱਧਰ ਕਹਿੰਦੇ ਪਹਿਲੀ ਕਬੱਡੀ ਪੈ ਗਈ ਮੇਰੇ ਮਿੱਤਰੋ। ਇਹ ਕਹਿੰਦੇ ਭੀਖੀਵਿੰਡ ਦੇ ਇਲਾਕੇ ਦਾ, ਇਹ ਕਹਿੰਦੇ ਜ਼ਿਲ੍ਹੇ ਤਰਨਤਾਰਨ ਦਾ, ਇਹ ਮੱਖੀ ਕਲਾਂ ਵਾਲਾ ਮੱਖਣ ਸੰਧੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਪਹਿਲੀ ਕਬੱਡੀ ਤੇ ਟਰਾਈ ਕੀਤੀ ਆ, ਨੰਬਰ ਕਹਿੰਦੇ ਮੱਖੀ ਕਲਾਂ ਵਾਲਾ ਆਪਣੀ ਟੀਮ ਦੇ ਲਈ ਜੋੜਦਾ। ਆਪ ਆਪਣੇ ਸਮੇਂ ਦੀ ਚੋਟੀ ਦੀ ਕਬੱਡੀ ਖੇਡੀ ਵੀ ਹੈ। ਨਾਲੇ ਕਹਿੰਦੇ ਹੁੰਦੇ ਨਾ ਡੀਪੀ ਸਾਹਿਬ ਵੀ ਉਹਨਾਂ ਨੂੰ ਜ਼ਹਿਰਾਂ ਦਾ ਸਵਾਦ ਨਹੀਂ ਦੱਸੀਦਾ ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ ਟੱਕਰ ਕੋਲੇ ਪਈ ਹੈ। 11 ਮੁੰਡਿਆਂ ਦਾ ਕੇਸ ਲੱਗਾ ਹੋਇਆ ਹੈ। ਜੇ ਕਿਤੇ 11 ਦੇ ਵਿੱਚ ਇਹਦਾ ਨਾਂ ਆ ਗਿਆ, ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ ਖੇਡੇਗਾ। ਆਓ ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇੱਕ ਚਰਚਾ ਛਿੜੀ ਹੋਈ ਹੈ ਵੀ 7 ਤਰੀਕ ਨੂੰ ਅਮਰੀਕਾ ਦੇ ਵਿੱਚ ਬਹੁਤ ਵੱਡਾ ਕੱਪ ਹੈ, ਉਹ ਕੱਪ ਤੇ ਕਹਿੰਦੇ ਆਹ ਮੁੰਡਾ ਪਰਫਾਰਮ ਕਰੇਗਾ। ਬਾਕੀ ਮਿਹਰ ਕਰੇ ਪ੍ਰਮਾਤਮਾ। ਇਹ ਮੱਖੀ ਕਲਾਂ ਵਾਲਾ ਹੈ, ਇਹਦਾ ਮੱਖਣ ਸੰਧੂ ਨਾਮ ਹੈ। ਉਹ ਇੱਕ ਤਗੜਾ ਨੰਬਰ ਜੋੜ ਕੇ ਨੌਜਵਾਨ ਆਪਣੀ ਟੀਮ ਲਈ। ਪੂਰੇ ਥਾਪੀਆਂ ਮਾਰ ਜਾਂਦੇ ਆ, ਪਰ ਇਹ ਪੁਰਾਣੇ ਪਲੇਅਰ ਹੈ, ਉਹਨਾਂ ਟਾਈਮਾਂ 'ਚ ਬੱਸ ਕਰਾਈ ਹੈ ਜਿੰਨਾ ਟਾਈਮਾਂ 'ਚ ਆਪਾਂ ਬੱਸ ਨੂੰ ਪੀ ਕਹਿੰਦੇ ਰਹੇ ਆ, ਜਿੰਨਾ ਟਾਈਮਾਂ ਦੇ ਵਿੱਚ ਬੱਸ ਨੂੰ ਪੀ ਕਹਿੰਦੇ ਰਹੇ ਆ। ਆਹ ਮੱਖੀ ਕਲਾਂ ਵਾਲਾ, ਇਹ ਕਹਿੰਦੇ ਮੱਖਣ ਸੰਧੂ ਮੇਰੇ ਮਿੱਤਰੋ। ਇਹ ਕਬੱਡੀ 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 ਕਬੱਡੀ। ਭੋਰਾ ਹੰਕਾਰ ਨਹੀਂ ਯਾਰ ਮੁੰਡੇ ਦੇ ਵਿੱਚ। ਨਿਮਰਤਾ ਦੇਖੋ, ਨਿਮਰਤਾ ਦੇਖੋ, ਕੋਈ ਉਂਗਲ ਨਹੀਂ ਖੜੀ ਕੀਤੀ, ਕੋਈ ਥਾਪੀ ਨਹੀਂ ਮਾਰੀ। ਹੰਕਾਰ ਕਰਨਾ ਵੀ ਨਹੀਂ ਚਾਹੀਦਾ, ਹੰਕਾਰ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ 50-50 ਕਿੱਲਿਆਂ ਦੇ ਮਾਲਕ। ਮੱਖੀ ਕਲਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਬਿਕਰਮਜੀਤ ਸੰਧੂ ਦੇ ਕਹਿੰਦੇ ਤਿੰਨ ਪੁੱਤ ਹੈ, ਇੱਕ ਡਾਕਟਰ ਹੈ, ਇੱਕ ਕਹਿੰਦੇ ਫੌਜੀ ਹੈ, ਤੇ ਆ ਕਬੱਡੀ ਦੇ ਵਿੱਚ ਆ ਗਿਆ। ਇਹ ਕਹਿੰਦੇ ਮੱਖੀ ਕਲਾਂ ਵਾਲਾ ਜੱਗ ਮੋਹਨ ਸਿੰਘ ਸੰਧੂ ਇੱਕ ਸੁੰਦਰ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸਮੁੰਦਰ ਦੇ ਵਿੱਚ ਤੂਫਾਨ ਨਾ ਆਵੇ ਤੇ ਲੋਕੀ ਪਿੰਡਾਂ ਵਾਲਾ ਛੱਪੜ ਹੀ ਸਮਝਣ ਲੱਗ ਜਾਂਦੇ ਆ। ਇਹ ਨੌਜਵਾਨ ਕਹਿੰਦੇ ਦਿਲਬਾਗ ਸਿੰਘ ਹੀ ਫੈਸਲਾ ਕਰਨਗੇ। ਇਹ ਧਰਤ ਕਹਿੰਦੇ ਘਰਿਆਲੇ ਦੀ ਆ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਕਰਦਾ ਹੈ, ਜੋ ਜੋ ਕਬੱਡੀ ਲਈ ਲਿਖਦਾ ਹੈ। ਆਓ ਖੋ ਮੁੰਡੇ ਦੀ ਕਿ ਰੁਤਬਾ ਤੇ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋਈ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ। ਇਹ ਤੇ ਡੈਮ ਜਾਣਦਾ ਨੰਗਲ ਦਾ, ਇਹ ਮੜਕਾਂ ਨਾਲ ਤੁਰਦਾ ਹੈ। ਇਹਨੇ ਕੌਡੀ ਖੇਡੀ ਨਹੀਂ, ਮੱਖੀ ਕਲਾਂ ਵਾਲਾ ਕੌਡੀ ਪੜੀ ਬੈਠਾ, ਕੌਡੀ ਪੜੀ ਬੈਠਾ, ਮੱਖੀ ਕਲਾਂ ਵਾਲਾ ਕੌਡੀ ਪੜੀ ਬੈਠਾ ਨੌਜਵਾਨ ਇੱਕ ਤਗੜਾ ਨੰਬਰ ਜੋ
ਹੈ ਤੇਰੇ ਐਕਸ਼ਨ ਫੋਟੋ ਖਿੱਚ ਦੇ ਨੂੰ।
ਦੇ ਉੱਪਰ ਉਹ ਕੋਈ ਬੜੇਰਿਆਂ ਦੇ ਬੈਠਾ, ਲੋਕੀ ਆਨੰਦ ਮਾਣਦੇ। ਅੱਜ ਤੇ ਹੈ, ਮੈਂ ਤੇ ਸਭ ਤੋਂ ਥੱਲੇ ਆਏ। ਨਿਮਰਤਾ ਹਰਮੰਦਰ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੀ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਮੱਖੀ ਕਲਾਂ ਵਾਲਾ ਬਾਈ ਵੜ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਜੱਗ ਮੋਹਨ ਸਿੰਘ ਹੈ, ਇਹ ਵੱਡੇ ਮੱਲਾਂ ਦੀ ਟੱਕਰ।
ਇਹਨੇ ਆਏ ਨੇ ਆ ਨਹੀਂ ਦੇਣਾ। ਮੈਂ ਪਹਿਲਾਂ ਆਖਿਆ ਵੀ ਕੌਡੀ ਖੇਡੀ ਨਹੀਂ, ਇਹਨੇ ਕਬੱਡੀ ਖੇਡੀ ਹੈ। ਲਓ ਲਾਡੀ ਕਹਿੰਦੇ ਇਸ ਵੇਲੇ ਨੌਜਵਾਨ ਕਬੱਡੀ ਪਾ ਰਿਹਾ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ। ਵਾਹ ਓਏ ਗੱਭਰੂ, ਸਵਾਦ ਆ ਰਿਹਾ ਹੈ। ਮੈਂ ਬੇਨਤੀ ਕਰਦਾ, ਬਹਿ ਜਾਓ ਵੀਰ ਬਣ ਕੇ ਜਿਹੜੇ ਗਰਾਊਂਡ ਦੇ ਵਿੱਚ ਆ, ਹੱਥ ਬੰਨ੍ਹ ਕੇ ਬੇਨਤੀ, ਬਹਿ ਜਾਓ ਕਿਰਪਾ ਕਰਕੇ। ਆਓ ਸਾਹਮਣੇ ਇਸ ਵੇਲੇ ਨੰਬਰ ਜਿਹੜਾ ਹੈ ਬੱਖੀ ਦਾ ਧੰਨਵਾਦ ਵੀਰ ਨੇ, ਬੜਾ ਧੰਨਵਾਦ।
ਉਹ ਆਣਾ ਕਬੱਡੀ।
ਹੋਰ ਨੰਬਰਾਂ ਵਾਲਾ ਵੀਰ ਦੱਸੂਗਾ ਜ਼ਰੂਰ। ਸਿੰਘ ਵਾਲੇ ਦੇ ਉੱਪਰ ਨੇ 34 ਤੇ ਘਰਿਆਲੇ ਦੇ 44 ਦੇ ਮੁਕਾਬਲੇ। ਯੋਜਕਾਂ ਦਾ ਦਿਲੋਂ ਧੰਨਵਾਦ ਹੈ। ਔਰ ਮੇਰੇ ਤੋਂ ਬੋਲਦੇ ਹੋਇਆ ਕੁਝ ਸ਼ਬਦ ਇੱਧਰ ਉੱਧਰ ਜ਼ਰੂਰ ਹੋ ਗਏ ਹੋਣਗੇ, ਪਰ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਜੇ ਸਾਹ ਚੜ੍ਹਦੇ ਰਹੇ ਤੇ ਮਿਲਾਂਗੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਕੋਈ ਨਹੀਂ, ਆ ਜਾ, ਆ ਜਾ। ਆਈ ਖਿੱਚ ਇਹਦੀ ਵੀ। ਇਹਨੇ ਵੱਡੀ ਕਰਕੇ ਲਾਉਣੀ, ਤੂੰ ਤਾਂ ਡਿਲੀਟ ਕਰ ਲੈਣੀ ਹੈ।
ਓਏ ਪੈਸੇ ਦੇ ਕੇ ਜਾ 50 ਰੁਪਏ।
ਬਸ ਹੋਰ ਸੁਣਾਓ।
ਡਰਦਾ ਹੀ ਡਰਦਾ ਹੀ ਲੈ ਠੀਕ ਆ।
ਚੱਲ ਕੋਈ ਨਹੀਂ,
ਹੋਰ ਕਿਵੇਂ ਜੀ? ਫਿਰ ਸਕੂਲੇ ਜਾਂਦੇ ਜੇ ਪਹਿਲਾਂ ਦੱਸੋ ਮੈਨੂੰ, ਛੁੱਟੀਆਂ ਕਿਹੜਾ ਜ਼ਿਆਦਾ ਮਾਰਦਾ ਜੇ?
ਮੈਂ ਤਾਂ
ਛੁੱਟੀਆਂ ਕਿਹੜਾ ਜ਼ਿਆਦਾ ਮਾਰਦਾ?
ਉਹ ਮੈਂ ਨਹੀਂ ਖੁੱਲ ਕੇ ਪਾਉਂਦਾ ਸੀ, ਮਗਰੋਂ ਉਹ ਮੁੰਡਾ ਸਾਡਾ
ਜਾਂਦੇ ਆ। ਚੱਲ ਵੈਰੀ ਗੁੱਡ, ਤੂੰ ਮੇਰੇ ਨਾਲ ਦਾ ਫਿਰ।
ਮੈਚ ਤਾਂ 10 ਨੰਬਰਾਂ ਪਰ ਆ ਜਿਹੜਾ ਉਹ ਤੋਂ ਥੋੜੀਆਂ ਵਧਾ ਲਈਆਂ ਤੇ ਇੱਕ ਮੈਚ ਉੱਤੇ ਹੋ ਗਿਆ ਕਰਕੇ ਚੱਲ।
ਆ 10 ਨੰਬਰਾਂ ਦਾ।
ਆਹੋ, 10 ਨੰਬਰਾਂ ਫਰਕ ਪੈ ਗਿਆ।
ਹਾਂ ਵੀਰ ਬਾਹਰ ਦੌੜਦਾ ਹੀ ਵੀਰ ਨੇ। ਠੀਕ ਆ, ਇਹ ਮੁੰਡਾ ਨਵਾਂ ਕਮੈਂਟਰ ਆ ਉਹਨਾਂ ਦਾ।
ਨਹੀਂ ਕਰਾਉਣੀ ਪੈਸੇ ਬਦਲੇ ਹੋਏ ਨਹੀਂ ਕਰਾਉਣੀ।
ਨਹੀਂ ਨਹੀਂ, ਪੈਸੇ 25।
ਸਾਡਾ ਮੈਚ ਕਢਾ ਕੇ ਜਾਓ ਭਲਵਾਨ। ਭਲਵਾਨ ਜੀ, ਮੈਂ ਅੱਗੇ ਹੀ ਮੇਰਾ ਪੁੱਛੋ ਸੀਜ਼ਨ ਮਿਸ ਹੋ ਗਿਆ ਮੇਰਾ, ਇਸੇ ਚੱਕਰ 'ਚ ਮਿਸ ਹੋ ਗਿਆ। ਮੈਂ ਆਹ ਮਹੀਨੇ ਦੀਆਂ ਅੱਗੇ ਪੁੱਛ ਗੱਲਾਂ ਕਰਦੇ ਨੇ, ਮੈਂ ਆਹ ਮਹੀਨੇ ਦੀਆਂ 13 ਸਾਈਆਂ ਮੋੜੀਆਂ ਅਗਸਤ ਦੀਆਂ, ਤਾਂ ਮੈਂ ਉਹਨਾਂ ਤੇ ਹੁਣ ਫੇਰ ਜਾਣਾ ਆ, ਉਸੇ ਸਾਈਆਂ ਤੇ ਜਾਣਾ ਫਰੰਦੀ ਪੁਰੀਏ ਨਾਲ।
ਉਹਨਾਂ ਸਾਈਆਂ ਜਾਣਦੇ ਵੀ ਮਤਲਬ ਆਪਣੀ ਸਾਈ ਨਹੀਂ ਕਿਸੇ ਨਾਲ।
ਮੈਂ ਆਪ ਮੋੜੀਆਂ ਮੋੜੀਆਂ ਇਸ ਕਰਕੇ ਵੀ ਮੈਂ ਚੱਲ ਜਾਣਾ ਆ। ਅਗਲਾ ਕਹਿੰਦਾ ਵੀ ਜੇ ਆਪ ਆਉਣਾ ਫਿਰ ਸਾਈ ਦੇਣੀ ਆ। ਹੁਣ ਟੀਮ ਭਲਵਾਨ ਆ, ਭਲਵਾਨ ਦੀ ਜ਼ਿੰਮੇਵਾਰੀ ਚਲੋ ਸਾਰਿਆਂ ਨੂੰ ਪਤਾ। ਮੇਰੀ ਆਦਤ ਆ, ਜੇ ਮੰਨ ਲਓ ਮੈਂ ਪੈਸੇ ਕੀਤੇ ਆ, ਕਿਤੇ ਵਧੀਆ ਕੀਤੇ ਆ, ਮੈਂ ਆਪਦਾ ਬੰਦੇ ਕਰਕੇ ਪੁੱਛਿਆ, ਇਹ ਵੀ ਸਾਡੇ ਨਾਲ ਆ, ਆਪਾਂ ਬੰਦੇ ਭੇਜੀਦੇ ਆ ਵੀ ਉੱਥੇ ਲਾਂਭਾ ਨਾ ਆਵੇ, ਹਨਾ? ਕਿਉਂਕਿ ਤੁਸੀਂ 5 5 10 10 50 50 ਰੁਪਏ ਇਕੱਠੇ ਕਰਨੇ ਆ, ਤੁਹਾਨੂੰ ਸਾਰਿਆਂ ਨੇ ਪੁੱਛਣਾ। ਮੇਲੇ ਅਸੀਂ ਵੀ ਕਰਾਉਂਦੇ ਆ, ਸਾਡੇ ਪਿੰਡ ਵੀ ਹੋਏ ਆ, ਸਾਡੇ ਚਲੋ ਬਜ਼ੁਰਗ ਵੀ ਕਰਾਉਂਦੇ ਰਹੇ ਆ। ਪਤਾ ਆ ਵੀ ਵਿੱਚ ਵੜ ਕੇ ਪਤਾ ਮੇਲੇ ਦਾ ਹਾਲ ਕੀ ਹੁੰਦਾ ਹੈ। ਜਦੋਂ ਕੋਈ ਇੱਕ ਦੋ ਬੰਦੇ ਮਿਸ ਹੋ ਜਾਂਦੇ ਨਾ, ਸਾਰਾ ਪਿੰਡ ਕਰਦਾ ਇਹਨਾਂ ਨੂੰ ਅਕਲ ਹੀ ਨਹੀਂ, ਇਹਨਾਂ ਨੂੰ ਕਰਨੇ ਨਹੀਂ ਆਉਂਦੇ, ਇਹਨਾਂ ਨੂੰ ਉਹ ਨਹੀਂ ਆਉਂਦਾ, ਹਨਾ?
ਆਪਣੀ ਆਦਤ ਨਹੀਂ ਵੀ ਆਪਾਂ ਕਿਸੇ ਨੂੰ ਪੈਸੇ ਬਦਲੇ ਕਿਸੇ ਨੂੰ ਤੁਹਾਨੂੰ ਗੱਲਾਂ ਕਰੀਏ ਜਾਂ ਮੈਨੂੰ ਆਣ ਕੇ ਕੋਈ ਗੱਲ ਕਰੇ। ਮੈਂ ਇਸ ਕਰਕੇ ਭਲਵਾਨ ਦੀ ਜ਼ਿੰਮੇਵਾਰੀ ਲਾਈ ਦੀ ਆ ਤੇ ਮੈਂ ਉਹ ਸਾਈਆਂ 13 ਮੋੜੀਆਂ ਜਿੱਥੇ ਉਹ ਕਹਿੰਦੇ ਸੀ ਆਪ ਪਹੁੰਚਣਾ ਚਾਹੀਦਾ, ਤੇ ਮੈਂ ਮੋੜਤੀਆਂ। ਹੁਣ ਮੈਂ ਆਪ ਜਾਂਦਾ ਆ, ਫਰੰਦੀਪੁਰੀਆ ਨਾਲ ਚੱਲ ਜਾਂਦਾ ਆ ਜਾਂ ਕਿਸੇ ਹੋਰ ਟੀਮ 'ਚ ਚੱਲ ਜਾਂਦਾ ਆ। ਉਹ ਅਗਲਾ ਪਤਾ ਕਈ ਵਾਰੀ ਇਦਾਂ ਹੁੰਦਾ ਵੀ ਯਾਰ ਨਹੀਂ ਆਪਾਂ ਸਾਈ ਮੋੜੀ, ਆਪਾਂ ਨਹੀਂ ਜਾਣਾ, ਪਲੇਅਰ ਇਹ ਗੱਲ ਸੋਚਦੇ ਆ। ਪਰ ਮੈਂ ਇਹ ਸੋਚਦਾ ਵੀ ਉਹਨਾਂ ਦਾ ਕਸੂਰ ਨਹੀਂ ਵਿਚਾਰਾ ਕਮੇਟੀ ਦਾ, ਕਿਉਂਕਿ ਮੈਂ ਨਾ ਕੀਤੀ ਆ, ਉਹ ਤਾਂ ਵਿਚਾਰੇ ਚੱਲ ਕੇ ਆਏ ਸੀ ਮੇਰੇ ਕੋਲ ਤੇ ਮੈਂ ਮੋੜਿਆ ਉਹਨਾਂ ਨੂੰ, ਹਨਾ। ਮੈਂ ਫਿਰ ਚਲੇ ਜਾਂਦਾ ਉਹਨਾਂ ਨਾਲ, ਆਪਣੇ ਕੋਈ ਆਕੜ ਹੰਕਾਰ ਨਹੀਂ ਕੋਈ ਆਪਾਂ।
ਵਧੀਆ ਸੋਚ ਵਾਲੀ ਗੱਲ ਆ ਭਲਵਾਨ ਜੀ।
ਹਾਂ ਹੈਂ, ਮੈਂ ਤੁਸੀਂ ਸੱਚਾ ਮੇਰਾ 24 ਨੂੰ ਆ ਪਰਸੋਂ ਮੇਲਾ ਸਾਡਾ, ਉਹ ਮਿਸ ਕੀਤਾ ਆ 24 ਵਾਲਾ, ਉਹ ਵੀ ਕਿਸੇ ਚੱਕਰ ਕਰਕੇ ਮਿਸ ਹੋ ਗਿਆ।
ਇਹ ਚੱਲ ਜਾਣਾ 2 ਤਰੀਕ ਨੂੰ।
ਪਹਿਲਾ ਮੇਲਾ ਉਹ ਤਾਂ 24 ਨੂੰ ਆ ਉੱਥੇ ਅਮਰੀਕਾ ਸ਼ਨੀਵਾਰ।
ਉਧਰ
ਮੈਨੂੰ ਪੁੱਛ ਲੈਂਦੇ ਸਾਡੇ ਕੋਲ ਸਾਈ ਆ ਮੇਰੇ ਖਿਆਲ ਨਾਲ।
ਨਹੀਂ ਹੈਗੀ ਕਿੰਨੇ ਭਾਣੇ ਆਈ
ਕਰ ਦਿੰਦੇ ਪਤਾ ਹੁਣ ਕਬੱਡੀ ਸਾਡਾ ਨਵਾਂ ਬੰਦਾ ਸੱਟ ਤੋਂ ਬਾਅਦ ਬੰਦੇ ਸੱਦੇ ਆ ਨਾ ਆਪਣੇ ਨੇ ਆ ਇੱਥੋਂ ਹੀ Lakhne ਦਾ ਫੋਨ ਮੈਨੂੰ ਗਿਆ ਸੀ ਵੀ ਭਾਜੀ ਫਲਾਣਾ ਫਲਾਣਾ ਖੜਾਓ। ਮੈਂ ਕਿਹਾ ਵੀ ਨਹੀਂ ਖੜਾ ਸਕਦੇ। ਕਹਿੰਦੇ ਕਾਹਤੋਂ? ਡੀਪੀ ਨੇ ਖੜਾਉਣੇ।
ਕਿਆ ਦੂਰੋਂ ਮੈਂ ਖਰਚੇ ਬਹੁਤ ਬਹੁਤ ਜ਼ਿਆਦੇ।
ਹਾਂ, ਫਿਰ ਇੱਕ ਨਾ ਇਹ ਥੋੜਾ ਕਬੱਡੀ ਵਾਲਿਆਂ ਦਾ ਚੱਕਰ ਹੁੰਦਾ ਹੈ, ਕਰਦੇ ਖੁੱਲਾ ਆ
ਹੂੰ
ਤੇ ਥੋੜਾ ਜਿਹਾ ਇਹਨੂੰ ਪਤਾ ਵੀ ਚੱਲ ਅੱਜ ਤੋਂ 4000 ਖਰਚ ਲਿਆ, ਸ਼ਾਮ ਨੂੰ 4 ਮਿਲ ਜਾਣਾ, ਉਹ ਚੱਕਰ 'ਚ ਖੁੱਲਾ।
ਸਮੇਂ ਨਾ, ਬਸ ਸਮੇਂ ਨਾਲ, ਮੈਂ ਤਾਂ ਕਹਿੰਦਾ ਸਮੇਂ ਨਾਲ।
ਹਾਂ, ਉਹ ਚੱਕਰ 'ਚ ਖੁੱਲਾ ਕਰ ਲੈਂਦੇ ਹੱਥ। ਤੁਹਾਡੇ ਭਰਾਵਾਂ ਨਾਲ ਗੁੱਸਾ ਕੋਈ ਨਹੀਂ, ਤੇ ਤਾਂ ਕਰਕੇ ਇਹ ਆਪਣੇ ਵੀਰ ਆ, ਇਹਨਾਂ ਨਾਲ ਆਪਾਂ ਉਦਾਂ ਵੀ ਖੇਡ ਲਈਦਾ।
ਨਾ ਜੀ ਨਾ, ਨਾ ਕੋਈ
ਪ੍ਰੀਤ ਨੇ ਉਦਾਂ ਮੈਨੂੰ ਪੁੱਛਿਆ ਵੀ ਉੱਥੇ ਭਗਵਾਨਪੁਰੇ ਕਿ ਮੈਚ ਖੇਡ ਗਏ, ਮੈਂ ਕਿਹਾ ਮੈਂ ਚੱਲ ਜਾਣਾ।
ਨਹੀਂ, ਮੈਂ ਪਹਿਲਾਂ ਦੱਸਿਆ, ਮੈਂ ਭਲਵਾਨ ਨੇ ਚੱਲ ਜਾਣਾ ਵਾ।
ਹਾਂ
ਨਹੀਂ ਦੱਸਿਆ ਆਂਦੇ ਵੀ ਜੇ ਹੋਏ ਇੱਥੇ ਤੇ ਫਿਰ ਖੜਾਵਾਂਗੇ।
ਮੈਂ ਜੇ ਇੱਥੇ ਮੈਂ ਜ਼ਰੂਰ ਖੜਾਵਾਂਗੇ। ਮੈਂ ਮਾਮਾ ਕੀ ਭਲਵਾਨ ਦਾ ਸੱਤ ਨੂੰ ਕਾਪਿਆ ਤੇ ਭਲਵਾਨ ਨੇ ਚੱਲ ਜਾਣਾ ਵਾ।
ਹਾਂ ਹਾਂ, ਉਹੀ ਅੱਗੇ ਗਰਮੀ ਦਾ ਸੀਜ਼ਨ ਲੰਘਾ ਲਿਆ ਸਗੋਂ ਲਾਰੇ 'ਚ, ਨਹੀਂ ਤਾਂ ਹੁਣ ਨੂੰ ਮੈਂ ਇੰਗਲੈਂਡ ਤੋਂ ਖੇਡ ਕੇ ਆ ਜਾਣਾ ਸੀ।
ਹਾਂ।
ਸਾਰੇ ਬੰਦੇ ਯਾਰ ਕੀ ਸੀਜ਼ਨ ਖੇਡ ਆਏ, ਸਗੋਂ ਮੈਂ ਸੀਜ਼ਨ ਖਰਾਬ ਕਰ ਲਿਆ। ਫਿਰ ਇੱਕ ਚਲੋ ਬੰਦਾ ਕਿਤੇ ਘਾਟ ਵਾਧੂ ਗੱਲ ਵੱਖਰੀ, ਸਰੀਰ ਫਿੱਟ ਹੋਣ ਦੇ ਬਾਵਜੂਦ ਖਰਾਬ ਹੋ ਗਿਆ, ਦੁੱਖ ਆਉਂਦਾ।
ਫਿਰ ਵੀ ਖਰਾਬ ਹੋ ਜਾਣਾ, ਗਲਤ ਗੱਲ।
ਬਾਹਰਲੇ ਨਹੀਂ
ਵਾਹਿਗੁਰੂ ਮਹਾਰਾਜ ਚੜ੍ਹਦੀ ਕਲਾ ਕਰੀ।
ਨਹੀਂ ਥੱਲੇ ਵੀ ਅਸੀਂ ਦੇਖਦੇ। ਮੈਂ ਕਿਹਾ ਇਹਨੂੰ ਜਾ ਕੇ ਮੈਂ ਭਲਵਾਨ ਨੂੰ ਕਹਿੰਦਾ, ਮੈਂ ਕਿਹਾ ਰੁਪਈਆ 5000 ਵੱਧ ਲੈ ਜਾਣਾ ਹੀ ਤਾਂ। ਹੁਣ ਪਤਾ ਕੀ ਇੱਕ ਜਿੱਦਾਂ ਹੁਣ ਇਹਨਾਂ ਨੇ ਚਲਾ ਸੱਤ ਨੂੰ ਇਹਨੇ ਹਜੇ ਸੱਤ ਉਧਰ ਮੈਚ।